ਸਤਿ ਸ੍ਰੀ ਅਕਾਲ ਜੀ, ਮੈਂ ਥਾਰਾ ਗੱਲਾਂ ਗਲਾਕੜ ਪਰਮਵੀਰ ਲਾਡਾ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਬਹੁਤ ਬਹੁਤ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੱਲ ਕਰਾਂਗਾ ਸਾਂਝੀਆਂ। ਬੀਬੀ ਜਗੀਰ ਕੌਰ ਨੇ ਪੰਜਾਬ ਕੇ ਸਾਬਕਾ ਮੁੱਖ ਮੰਤਰੀ ਯੋ ਚਰਨਜੀਤ ਚੰਨੀ ਕੀ ਜਿਹੜੀ ਵੀਡੀਓ ਵਾਇਰਲ ਹੋਈ, ਇਸਕਾ ਸਪਸ਼ਟੀਕਰਨ ਦਿਆ। ਔਰ ਬੀਬੀ ਜਗੀਰ ਕੌਰ ਕਹਿ ਰਹੀ ਕਹੇ ਵੀ 10 ਮਈ ਜਦ ਵਾ ਪੇਪਰ ਭਰਨ ਵਾਸਤਾ ਹੈ ਵੀ ਸ਼੍ਰੋਮਣੀ ਅਕਾਲੀ ਦਲ ਕੇ ਉਮੀਦਵਾਰ ਮਹਿੰਦਰ ਸਿੰਘ ਕੇਪੀ ਗਿੱਲ ਯੋ ਉੱਥਾ ਮਤਲਬ ਭਰ ਘਰ ਇਹਦੇ ਕਾਗਜ਼ ਵਾਪਸ ਆ ਰਹੇ ਦੇਗਾ। ਉਸ ਟਾਈਮ ਕਾ ਯੋ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਆਪਣੇ ਪਰਿਵਾਰ ਗੈਲ ਔਰ ਸੀਨੀਅਰ ਕਾਂਗਰਸੀ ਆਗੂਆਂ ਗੈਲ ਕਾਗਜ਼ ਭਰਨ ਵਾਸਤਾ ਜਾ ਰਿਹਾ ਤਾ। ਆ ਵੀ ਆਹਮਣੇ ਸਾਹਮਣੇ ਹੋ ਗਈ ਮਾਰੀ ਟੱਕਰ ਔਰ ਸਾਰੇ ਆਗੂਆਂ ਨੇ ਕਹਾ ਵੀ ਬੜੇ ਅਦਬ ਔਰ ਸਤਿਕਾਰ ਗੈਲ ਇੱਕ ਦੂਸਰੇ ਨੂੰ ਬੁਲਾਈ ਫਤਿਹ। ਔਰ ਚਰਨਜੀਤ ਚੰਨੀ ਕਹਾ ਮੇਰੇ ਅੱਗੇ ਬਹੁਤ ਝੁਕ ਕਾ ਫਤਿਹ ਸਾਂਝੀ ਕਰੀ ਕਹਾ ਔਰ ਉਤਰੀ ਕਹਾ ਵੀ ਮੈਂ ਝੁਕਿਆ ਹੋਇਆ ਤਾਂ ਕਹਾ ਵੀ ਦੋਏ ਹੱਥ ਫੜ ਕੇ ਸਤਿਕਾਰ ਨਾਲ ਕਹਾ ਵੀ ਆਪਣੇ ਮੱਥੇ ਗੈਲ ਲਾਏ। ਔਰ ਇਸ ਖੁਸ਼ਗਵਾਰ ਔਰ ਸਤਿਕਾਰ ਵਾਲੇ ਮਾਹੌਲ में ਚੰਨੀ ਨੇ ਮੇਰੀ ਠੋਡੀ ਕੇ ਉੱਪਰ ਹੱਥ ਲਾ ਤਿਆ। ਇਸ ਘਟਨਾਕ੍ਰਮ ਨੂੰ ਮੈਂ ਸਤਿਕਾਰ ਵਾਲੀ ਸਮੁੱਚਤਾ ਨਾਲ ਦੇਖਿਆ ਵੀ ਥਾਨੇ ਤੋਂ ਬਣਾ ਲਿਆ ਇਸਦਾ ਗਲਤ, ਪਰ ਕਾ ਇਸ ਤਰ੍ਹਾਂ ਦਾ ਕੋਈ ਰੌਲਾ ਹੈ ਨਹੀਂ। ਪਰ ਕਹਿ ਰਹੀ ਦੁੱਖ ਦੀ ਗੱਲ ਉਹ ਵੀ ਸੋਸ਼ਲ ਮੀਡੀਆ ਕਈ ਚੈਨਲ ਔਰ ਹੋਰ ਲੋਕਾਂ ਨੇ ਕਹਾ ਇਸ ਵੀਡੀਓ ਨੂੰ ਵਾਇਰਲ ਕਰਤਿਆ। ਇਸ ਗੱਲ ਕਾ ਚੰਨੀ ਕੇ ਤਰਫ ਤੇ ਮੇਰੇ ਪ੍ਰਤੀ ਝੁਕਣੇ ਔਰ ਪ੍ਰਗਟਾਵੇ ਵਾਲੇ ਜਿਹੜੇ ਸਤਿਕਾਰ ਵਾਲੇ ਹਿੱਸੇ ਨੂੰ ਕੱਟ ਤੇ ਔਰ ਬਾਕੀ ਛੋਟੀ ਜਿਹੀ ਕਲਿੱਪ ਚਲਾਗਾ ਹੱਦੋਂ ਵੱਧ ਕਾ ਇਸ ਕਲਿੱਪ ਨੇ ਫੜ ਲਈ ਤੂਲ। ਔਰ ਅਸਲ ਕੇ ਵਿੱਚ ਮੈਂ ਕਹਾ ਵੀਡੀਓ ਕੇ ਇਸ ਹਿੱਸੇ ਨੂੰ ਵੱਖਰਾ ਕੱਟ ਕਾ ਬਹੁਤ ਚਲਾਗਾ ਸ਼ਰਾਰਤ ਕਰਤੀ ਕਾ ਵੀ ਮੇਰੇ ਵਾਸਤਾ ਮੇਰੇ ਪਰਿਵਾਰ ਵਾਸਤਾ ਯੋ ਕਹਾ ਵੀ ਮੈਂ ਤਾਂ ਬਹੁਤ ਸ਼ੁਭ ਚਿੰਤਕ ਔਰ ਮਾਨਸਿਕਤਾ ਪੀੜਾ ਦੇਣ ਵਾਲੀ ਕਸ਼ਟਦਾਤਾ ਮਤਲਬ ਕਹਿ ਲਓ ਵੀ ਬਹੁਤ ਤੰਗ ਹੋਏ ਆਪਾਂ ਤਾਂ ਇਹੋ ਚੀਜ਼ ਦੇਖ ਕਾ ਕਹਾ ਵੀ ਯੋ ਮਤਲਬ ਬੀਬੀ ਜਗੀਰ ਕੌਰ ਨੇ ਕਿਹਾ ਵੀ ਕੋਈ ਐਸੀ ਬਾਤ ਨਹੀਂ। ਆ ਲੋਕਾਂ ਨੇ ਦੇਖ ਲਿਆ ਵੀ ਰੌਲਾ ਪਾ ਲਿਆ, ਉਰਾ ਕੈਨੇਡੇ ਕੇ ਮੀਡੀਆ ਨੇ ਰੌਲਾ ਚੱਕ ਲਿਆ, ਕਹੇ ਜੀ ਉਹ ਇਸ ਤਰ੍ਹਾਂ ਕਰਿਆ ਚੰਨੀ ਨੇ, ਚੰਨੀ ਦਾ ਅਕਸ ਖਰਾਬ, ਚੰਨੀ ਨੇ ਠੀਕ ਨਹੀਂ ਕਰਿਆ, ਚੰਨੀ ਨਿਆਂ ਨਹੀਂ ਕਰਿਆ, ਉਸ ਤਰ੍ਹਾਂ ਨਹੀਂ ਕਰਿਆ। ਇਸ ਕਰਕੇ ਵੀ ਕਹਿ ਲਓ ਵੀ ਉਹ ਥੋੜ੍ਹਾ ਜਿਹਾ ਚੱਕਰ ਪੈ ਗਿਆ ਦਾ। ਪਰ ਇਹ ਬੀਬੀ ਜਗੀਰ ਕੌਰ ਕਹਿ ਰਹੀ ਕਹਾ ਵੀ ਇਸ ਤਰ੍ਹਾਂ ਦਾ ਕੋਈ ਮਸਲਾ ਨਹੀਂ, ਕੋਈ ਰੌਲਾ ਨਹੀਂ। ਔਰ ਉੱਧਰ ਬੇਅੰਤ ਸਿੰਘ ਕਾ ਪੋਤਾ ਰਵਨੀਤ ਬਿੱਟੂ, ਮਨ ਤੋਂ ਇਸਕੀ ਗੱਲ ਸੁਣ ਕਾ ਬੜੀ ਹੈਰਾਨੀ ਹੋ ਰਹੀ, ਕਹੇ ਪੰਜਾਬ ਨੂੰ ਕਹੇ ਜੇ ਮੁੜ ਕੇ ਦੁਬਾਰੋਂ ਵਾ ਸੋਨੇ ਕੀ ਚਿੜੀ ਬਣਾਉਣਾ ਆ ਕੇਂਦਰ ਕੇ ਲਾੜੀ ਪਾਣੀ ਪਵੇਗੀ, ਭਾਈਵਾਲ ਬਣਨਾ ਪਵੇਗਾ। ਰਵਨੀਤ ਬਿੱਟੂ ਤੁਹਾਨੂੰ ਪਤਾ ਵੀ ਨਵਾਂ ਨਵਾਂ ਕਾਂਗਰਸ ਪਾਰਟੀ ਨੂੰ ਛੱਡ ਗਾ ਬੀਜੇਪੀ ਦਾ ਕਮਲ ਦਾ ਫੁੱਲ ਚੱਕੀ ਖੜਿਆ।
ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਰਵਨੀਤ ਬਿੱਟੂ ਔਰ ਚੋਣ ਜਲਸਿਆਂ ਮਾ ਮੀਟਿੰਗਾਂ ਮਾ ਰੋਜ਼ ਜਾ ਰਿਹਾ ਵੀ ਤੜਕੇ ਨਿਕਲ ਜਾ, ਰਾਤ ਨੂੰ ਹਨੇਰੇ ਹੋਏ ਬੜਾ ਘਰ। ਔਰ ਕਿਚਲੂ ਨਗਰ ਵਾਰਡ ਨੰਬਰ 92 82 ਕੇ ਵਿੱਚ ਮਾ ਉੱਥਾ ਗਿਆ ਤਾਂ ਵੀਰ, ਮੀਟਿੰਗ ਕਰੀ ਉੱਥਾ। ਔਰ ਯੋ ਕਹਿ ਲਓ ਵੀਰ ਉੱਥਾ ਯੋ ਕਿਆ ਨੋ ਰੁਪਿੰਦਰਜੀਤ ਕੌਰ ਔਰ ਮੀਤ ਮਹਿਲਾ ਮੋਰਚਾ ਲੁਧਿਆਣਾ ਸ਼ਹਿਰੀ, ਇਹਨਾਂ ਨੇ ਉੱਥਾ ਮੀਟਿੰਗ ਕਰੀ, ਬਿੱਟੂ ਕੇ ਹੱਕ ਮਾ ਮੰਗੀਆਂ ਵੋਟਾਂ। ਔਰ ਬੀਬੀਆਂ ਭੈਣਾਂ ਉੱਥਾ ਬਹੁਤ ਇਕੱਠੀਆਂ ਹੋਈਆਂ ਵੀਰ, ਬੇਅੰਤ ਕੇ ਪੋਤੇ ਕੇ ਹੱਕ ਕੇ ਵਿੱਚ ਮਾਂ ਕਹੇ ਵੀ ਇਸ ਨੂੰ ਵੋਟ ਦਿਓ। ਔਰ ਬਾਬਾ ਵੀ ਉਹ ਸਾਰੀ ਗੱਲਾਂ ਬਾਤਾਂ ਹੋਈਆਂ। ਰਵਨੀਤ ਬਿੱਟੂ ਬੋਲਿਆ, ਕਹਾ ਵੀਰ ਕਹਿ ਰਿਹਾ ਕਹਾ ਵੀ ਲੋਕ ਮਤਲਬ ਕਹਿ ਲਓ ਵੀ ਲੋਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਬਹੁਤ ਪਿਆਰ ਕਰਾਂ, ਕਹਾ ਵੀ ਮੋਦੀ ਨੂੰ ਕਹਾ ਬਹੁਤ ਚਾਹਾਂ, ਕਹਾ ਪੰਜਾਬੀਆਂ ਨੇ ਪ੍ਰਤੱਖ ਦੇਖ ਲਿਆ, ਕਹਾ ਕਿਸ ਤਰ੍ਹਾਂ ਭਾਜਪਾ ਨੇ ਇਹ ਤਲੇ ਗਿਰਿਆ ਵਾ ਯੂਪੀ ਇਸ ਨੂੰ ਅਸਮਾਨ ਮਾ ਲਿਆ ਕੇ ਜੋੜ ਪਿਆ। ਔਰ ਵੋਟਰਾਂ ਨੂੰ ਅਪੀਲ ਕਰੀ ਵੀ ਜੇ ਥਾਨਾ ਲੁਧਿਆਣੇ ਦੀ ਤਰੱਕੀ ਦੇਖਣੀ ਥਾਮ ਕਹਾ ਚਾਹਾਂ ਵੀ ਲੁਧਿਆਣਾ ਇੱਕ ਨੰਬਰ ਬਣ ਜੇ, ਲੁਧਿਆਣੇ ਮਾ ਮੈਟਰੋ ਰੇਲ ਗੱਡੀ ਚੱਲੇ, ਇਲੈਕਟ੍ਰੋਨਿਕ ਗੱਡੀਆਂ ਚੱਲੇ, ਭਾਜਪਾ ਦਾ ਹੱਥ ਮਜ਼ਬੂਤ ਕਰ ਦਿਓ ਹੈ। ਔਰ ਕਹਾ ਹਮ ਸੋਚ ਵੀ ਨਹੀਂ ਸਕਦੇ ਪੀਐਮ ਮੋਦੀ ਪੰਜਾਬ ਕੇ ਵਿੱਚ ਬਿਹਤਰੀ ਕਰਨ ਵਾਸਤੇ ਕਿਤਨਾ ਪੈਰਾਂ ਭਾਰ ਹੋਈ ਬੈਠਾ। ਪੰਜਾਬ ਮਾ ਮੁੜ ਸੋਨੇ ਕੀ ਚਿੜੀ ਬਣਾ ਦੇ, ਕੇਂਦਰ ਸਰਕਾਰ ਕੀ ਭਾਈਵਾਲ ਮਾਨੂੰ ਬਣਨਾ ਪਵੇਗਾ। ਔਰ ਵੀਰ ਯੋ ਕਹਿ ਰਹਾ ਵੀ ਇਸ ਵਾਸਤੇ ਜ਼ਰੂਰੀ ਵੀ 1 ਤਰੀਕ ਨੂੰ ਭਾਜਪਾ ਕੇ ਕਮਲ ਕੇ ਫੁੱਲ ਪਾ ਵੋਟ ਦੇ ਦਿਓ, ਆਪਣੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਕਰ ਲਿਓ। ਇਹ ਦੇਖੋ ਅੱਗੇ ਕਿਆ ਬਣੇਗਾ ਵੀਰ। ਤੁਹਾਨੂੰ ਪਤਾ ਵੀ ਰਵਨੀਤ ਬਿੱਟੂ ਉੱਧਰ ਪਾਰਟੀ ਜੁਆਇਨ ਕਰ ਗਿਆ ਵੀਰ, ਇਹ ਉੱਧਰਲੇ ਪਾਸਾ ਕਮਲ ਕੇ ਫੁੱਲ ਵਾਲੇ ਮੈਂ ਚਲਿਆ ਗਿਆ ਵੀ ਝਾੜੂ ਵਾਲੇ ਉੱਧਰ ਯੋ ਕਈ ਝਾੜੂ ਵਾਲੇ ਕਮਲ ਕੇ ਫੁੱਲ ਮਾ ਜਾ ਰਹੇ, ਕਮਲ ਕੇ ਫੁੱਲ ਵਾਲੇ ਝਾੜੂ ਮਾ ਜਾ ਰਹੇ। ਮਤਲਬ ਇਹ ਗੱਲ ਵੀ ਬਦਲੀਆਂ ਦਾ ਦੌਰ ਚੱਲ ਰਿਹਾ ਪੰਜਾਬ ਦੇ ਵਿੱਚ। ਇਸੀ ਕਰ ਕਰ ਰਵਨੀਤ ਬਿੱਟੂ ਵੀ ਕਹਿ ਲਓ ਵੀਰ, ਇਸਨੇ ਵੀ ਉਹ ਕਰਤੇ ਆਰਡਰ, ਕਹਿ ਰਿਹਾ ਵੀ ਇਹ ਥਮ ਭਾਜਪਾ ਨੂੰ ਜਿਤਾ ਦਿਓ ਔਰ ਯੋ ਕਮਲ ਕਾ ਫੁੱਲ ਕੇ ਉੱਪਰ ਮੋਹਰ ਲਾ ਦਿਓ। और उधर पंजाब के मुख्य ਚੋਣ ਅਧਿਕਾਰੀ ਨੇ ਬਿੱਟੂ ਕੀ ਸਰਕਾਰੀ ਰਿਹਾਇਸ਼ ਕੇ ਉੱਪਰ ਨੋ ਡਿਊਟੀ ਸਰਟੀਫਿਕੇਟ ਬਾਰੇ ਸਥਾਨਕ ਸਰਕਾਰ ਵਿਭਾਗ ਕੇ ਪ੍ਰਮੁੱਖ ਸਕੱਤਰ ਦੇ ਰਿਪੋਰਟ ਮੰਗੀ ਗਿਆ ਵੀ ਰਿਪੋਰਟ ਭੇਜ ਵੀਰ। ਪੰਜਾਬ ਦਾ ਮੁੱਖ ਚੋਣ ਅਧਿਕਾਰੀ ਜਿਹੜਾ C1C ਲੁਧਿਆਣੇ ਤੇ ਮਤਲਬ ਸੰਸਦ ਮੈਂਬਰ ਰਵਨੀਤ ਬਿੱਟੂ, ਇਹ ਬੇਅੰਤ ਕੇ ਪੋਤੇ ਕੀ ਕੋਠੀ ਦਾ ਰੌਲਾ ਪੈ ਰਿਹਾ ਵੀਰ। ਸਥਾਨਕ ਸਰਕਾਰਾਂ ਵਿਭਾਗ ਕੇ ਪ੍ਰਮੁੱਖ ਸਕੱਤਰ ਦੇ ਰਿਪੋਰਟ ਮੰਗੀ ਕਾ ਸ਼ਿਕਾਇਤ ਕੇ ਵਿੱਚ ਮੈਂ ਰਵਨੀਤ ਬਿੱਟੂ ਕਹਿ ਰਿਹਾ ਕਾ ਹੈ ਨਗਰ ਨਿਗਮ ਕਮਿਸ਼ਨ ਨੇ ਚੋਣ ਕਮਿਸ਼ਨ ਕੇ ਦਿਸ਼ਾ ਨਿਰਦੇਸ਼ਾਂ ਕੇ ਵਿੱਚ ਕਾ ਵੀ ਨੋ ਡਿਊਲ ਔਰ ਨੋਡਲ ਜਿਹੜਾ ਸਰਟੀਫਿਕੇਟ ਹੋਵਾ NDC ਇਹ ਜਾਰੀ ਨਹੀਂ ਔਰ ਜਾਰੀ ਨਹੀਂ ਕਰਿਆ ਔਰ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰੀ।
ਔਰ ਤੁਹਾਨੂੰ ਦੱਸ ਦਿਆਂ ਵੀ ਰਵਨੀਤ ਬਿੱਟੂ ਨੇ ਬਿਨੇ ਪੱਤਰ ਜਮ੍ਹਾਂ ਕਰਨ ਦੇ 24 ਘੰਟੇ ਕੇ ਅੰਦਰ ਅੰਦਰ ਲੁਧਿਆਣੇ ਦੇ ਵਿੱਚ ਮਿਊਨਿਸਪਲ ਕਮਿਸ਼ਨਰ ਵੱਲੋਂ ਇਹ ਜਿਹੜਾ NDC ਜਾਰੀ ਨਾ ਕਰੇ ਜਾਣ ਸੰਬੰਧ ਦੇ ਵਿੱਚ ਮਾਂ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੂੰ ਸ਼ਿਕਾਇਤ ਕਰੀ। ਹਾਂ ਵੀ ਉਹ ਕੰਮ ਹੋ ਰਿਹਾ ਵੀਰ ਮੇਰੇ ਗੱਲ। ਔਰ ਵਾਹ ਕਹਿ ਰਿਹਾ ਵੀ NDC ਜਾਰੀ ਨਾ ਹੋਣ ਕਰਕੇ ਲੋਕ ਸਭਾ ਚੋਣਾਂ 2024 ਦੇ ਵਿੱਚ ਹਿੱਸਾ ਲੈਣ ਵਾਸਤੇ ਉਸਕੀ ਯੋਗਤਾ ਮਾ ਰੁਕਾਵਟ ਪੈ ਰਹੀ, ਇਸ ਨੂੰ ਲੜਨ ਨਹੀਂ ਦੇ ਰਹੇ ਚੋਣ ਦਾ, ਇਸੀ ਦਾ ਚੱਕਰ ਪਾਇਆ ਸਾਰਾ। ਇਸ ਮਾਮਲੇ ਵਿੱਚ ਤੁਰੰਤ ਕਾਰਵਾਈ ਕਰਦੇ ਮੁੱਖ ਚੋਣ ਅਧਿਕਾਰੀ ਦੇ ਪ੍ਰਮੁੱਖ ਸਕੱਤਰ ਨੇ ਜਲਦੀ ਜਾਂਚ ਕਰਕੇ ਇਹ ਰਿਪੋਰਟ ਜੋ ਕਹਿ ਲਓ ਕਮਿਸ਼ਨਰ ਨੂੰ ਭੇਜਣੀ ਗੱਲ ਕਰੀ। ਔਰ ਉੱਧਰ ਝਾੜੂ ਵਾਲਾ ਲੰਬੜਦਾਰ ਜੋ ਤਿਹਾੜ ਜੇਲ੍ਹ ਤੇ ਬਾਹਰ ਆ ਗਿਆ ਵੀਰ, ਪੰਜਾਬ ਦੇ ਵਿੱਚ ਮਾਈ ਕਰੇਗਾ ਰੈਲੀਆਂ ਆਪਣੀਆਂ ਆਕਾ ਵੀਰ। ਸੁਪਰੀਮ ਕੋਰਟ ਨੇ ਇਸ ਨੂੰ ਅੰਤਰਮ ਜ਼ਮਾਨਤ ਦੇਤੀ ਔਰ ਦਿੱਲੀ ਕੀ ਤਿਹਾੜ ਜੇਲ੍ਹ ਤੇ ਬਾਹਰ ਆ ਗਿਆ। ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਇਹ ਪੰਜਾਬ ਨੂੰ ਤਿਆਰੀ ਕੱਸ ਰਿਹਾ। ਪੰਜਾਬ ਦਾ ਜੋ ਜਿਹੜਾ ਬਿਜਲੀ ਮੰਤਰੀ ਹਰਭਜਨ ਈਟੀਓ, ਇਸ ਨੇ ਅਰਵਿੰਦ ਕੇਜਰੀਵਾਲ ਮੁਲਾਕਾਤ ਕਰਨ ਤੇ ਬਾਅਦ ਕਿਹਾ ਵੀ ਕੇਜਰੀਵਾਲ ਬਹੁਤ ਜਲਦੀ ਕਾ ਉਰਾ ਵੋਟਾਂ ਮੰਗਣ ਵਾਸਤੇ ਆਵੇਗਾ, ਆਮ ਆਦਮੀ ਪਾਰਟੀ ਮਾ ਉਤਸ਼ਾਹ ਭਰੇਗਾ ਕਹਾ ਵੀ। ਔਰ ਉਧਰ ਕੇਜਰੀਵਾਲ ਦੇ ਰਿਹਾ ਹੋਣ ਤੇ ਬਾਅਦ ਮੋਦੀ ਸਰਕਾਰ ਕੀ ਤਾਨਾਸ਼ਾਹੀ ਦਾ ਅੰਤ ਹੀ ਵੀ ਯਕੀਨੀ। ਕਹਾ ਵੀ ਕੇਂਦਰ ਕੀ ਭਾਜਪਾ ਸਰਕਾਰ ਸਰਕਾਰੀ ਏਜੰਸੀ ਕੀ ਦੁਰਵਰਤੋਂ ਕਰਕੇ ਨਾ ਦੂਸਰੀਆਂ ਪਾਰਟੀਆਂ ਆਗੂਆਂ ਨੇ ਝੂਠੇ ਕੇਸ ਪਰਚੇ ਕਰਕੇ ਮੋਦੀ ਸਰਕਾਰ ਕੇ ਟਿੱਪਣੀ ਕਰੀ ਯਾਰ ਭਾਰਤੀ ਸੰਵਿਧਾਨ ਕੇ ਲੋਕਤੰਤਰ ਨੂੰ ਖਤਮ ਕਰਨ ਕੇ ਉੱਪਰ ਤੁਲੀ ਵੀ। ਮਤਲਬ ਇਹ ਕਹਿ ਲਓ ਵੀ ਲਾਲਾ ਜੀ ਬਾਵੇਂਗੇ ਪੰਜਾਬ ਕੇ ਵਿੱਚ, ਜਿਸ ਤਰ੍ਹਾਂ ਵਿਧਾਨ ਸਭਾ ਵੋਟਾਂ ਕੇ ਟਾਈਮ ਆ ਕੇ ਕਹਿ ਰਿਹਾ ਥਾ ਨਸ਼ਾ ਖਤਮ ਕਰ ਦੇਂਗੇ, ਮਜੀਠੀਆ ਕੋ ਚੱਕ ਅੰਦਰ ਦੇਂਗੇ, ਯੋ ਕਰ ਦੇਂਗੇ, ਵਾਹ ਕਰ ਦੇਂਗੇ। ਵੀਰ ਮਜੀਠੀਆ ਨੂੰ ਦੇਖ ਲਿਓ, ਮਾਫੀਆ ਮੰਗ ਮੰਗ ਖਹਿੜਾ ਛੂਟਿਆ ਵਿਚਾਰਿਆਂ ਦਾ। ਜਦ ਤੋਂ ਇਹਨਾਂ ਨੇ ਮਾਰਤੀ ਬੋਰਡ, ਇਹ ਬੋਰਡ ਮਾਰੀ ਵੀ ਅੱਗੇ ਤੁਹਾਨੂੰ ਪਤਾ ਵੀ ਅੱਗਾ ਵੀ ਫਿਰ ਅਗਲਾ ਵਾਹ ਵੀ ਪੱਕੇ ਪੈਰ ਕਰਕੇ ਬੈਠਿਆ ਤਾਂ ਇਹ ਕੋਰਟ ਕੇ ਵਿੱਚ ਮਾਫੀ ਮੰਗਾ ਕੇ ਅਗਲੇ ਘਰ ਨੂੰ ਭੇਜੇ। ਔਰ ਇਸਕੇ ਗੈਲ ਗੈਲ ਯੋ ਕਹਿ ਲਓ ਵੀਰ ਪੰਜਾਬ ਕੇ ਵਿੱਚ ਮਾਂ ਮਤਲਬ ਸੂਬੇ ਕੇ ਵਿੱਚ ਝੋਨੇ ਕੀ ਲਵਾਈ ਕੀ ਤਰੀਕ ਕਰਤੀ ਫਿਕਸ, ਲਾਈਟ ਦਾ ਟਾਈਮ ਵੀ ਫਿਕਸ ਕਰਤੇ, ਕਣਕ ਕੀ ਵਾਢੀ ਦੇ ਬਾਅਦ ਝੋਨੇ ਕੇ ਵਿੱਚ ਯੋ ਝੋਨਾ ਜਿਹੜਾ ਲਾਣਾ ਉੱਥਾ ਪਿੰਡਾਂ ਵਾ ਕਣਕ ਯੋ ਜੀਰੀ ਲਾਣੀ। ਸਰਕਾਰ ਨੇ ਮਤਲਬ ਸਿੱਧੀ ਝੋਨੇ ਕੀ ਜਿਹੜੀ ਬਿਜਾਈ ਰਵਾਇਤੀ ਲੁਧਿਆਣੇ ਦੇ ਵਿੱਚ ਤਰੀਕਾ ਜਾਰੀ ਕਰਦੇ ਵੀ ਜਿਸ ਨਾਲ ਸਿੱਧੀ ਲਾਣੀ ਝੋਨੇ ਕੀ ਮਤਲਬ ਰਵਾਇਤੀ ਲਵਾਈ ਦੋ ਪੜਾਅ ਕੇ ਵਿੱਚ ਹੋਵੇਗੀ, ਇਸਕੇ ਵਿੱਚ 8-8 ਘੰਟੇ ਲਾਈਟ ਕਾ ਦੇਵਾਂਗੇ। 15 ਮਈ ਤੇ ਸਿੱਧੀ ਬਿਜਾਈ ਹੋਵੇਗੀ। ਪੰਜਾਬ ਸਰਕਾਰ ਨੇ ਖੇਤੀਬਾੜੀ ਔਰ ਕਿਸਾਨ ਭਲਾਈ ਵਿਭਾਗ ਕੇ ਅਨੁਸਾਰ ਝੋਨੇ ਕੀ ਜਿਹੜੀ ਸਿੱਧੀ ਬਿਜਾਈ DSR ਹੋਵਾ ਸਿਸਟਮ 15 ਮਈ ਤੇ ਸ਼ੁਰੂ ਹੋਗਾ, 31 ਮਈ ਤੱਕ ਚਲੇਗਾ ਇਹ ਕੰਮ।
ਔਰ ਇਸ ਬਿਜਾਈ ਕੇ ਵਿੱਚ ਮੈਂ ਕਿਸਾਨਾਂ ਨੂੰ 8 ਘੰਟੇ ਕਾ ਲਾਈਟ ਦੇਵਾਂਗੇ, 15 ਮਈ ਤੇ ਸ਼ੁਰੂ ਹੋ ਜਾਏਗੀ ਉਹ ਲਾਈਟ। ਔਰ ਖੇਤੀਬਾੜੀ ਵਿਭਾਗ ਨੇ ਇਹ ਪੱਤਰ ਜਾਰੀ ਕਰਤਿਆ। ਪਹਿਲੇ ਪੜਾਅ ਕੇ ਵਿੱਚ ਮੈਂ ਜੋ ਸ਼ਾਮਲ ਇਸਕੇ ਵਿੱਚ ਮਾ ਮਤਲਬ ਦੋ ਰਵਾਇਤੀ ਲਵਾਈ ਝੋਨਾ ਬੀਜਿਆ ਜਾਹਾ ਔਰ ਦੋ ਪੜਾਵਾਂ ਜੋ ਸ਼ੁਰੂ ਹੋਆ, ਜਦ ਕਿ ਪਿਛਲੇ ਸਾਲਾਂ ਕੇ ਦੌਰਾਨ ਝੋਨੇ ਕੀ ਜਿਹੜੀ ਲਵਾਈ 4 ਪੜਾਅ ਕੇ ਵਿੱਚ ਹੋਏ ਕਰਦੀ। ਔਰ ਯੋ ਕਹਿ ਰਹੇ ਵੀ ਭਗਵੰਤ ਮਾਨ ਕਹਿ ਰਿਹਾ ਲਾਈਟ ਪੂਰੀ ਆਵੇਗੀ, ਕੋਈ ਐਸੀ ਗੱਲ ਨਹੀਂ, ਥਾਮ ਚਿੰਤਾ ਨਾ ਕਰੋ। ਔਰ ਯੋ ਕਹਾ ਵੀ ਲਾਈਟ ਆਪਾਂ ਪੂਰੀ ਦਮੇ ਦੇਣੀ ਪਾਵੇਗੀ ਵੀਰੇ, ਵੀ ਲੋਕ ਹੋਰ ਕਰ ਵੀ ਕਿਆ ਸਕਦਾ। ਤੁਹਾਨੂੰ ਪਤਾ ਵੀਰ ਪੰਜਾਬ ਦੇ ਵਿੱਚ ਵੋਟਾਂ ਦਾ ਟਾਈਮ ਚੱਲ ਰਿਹਾ, ਜੇ ਈਵਨ ਆ ਲਾਈਟ ਦਈ ਲੋਕਾਂ ਨੇ ਝਾੜੂ ਵਾਲਿਆਂ ਦਾ ਕਨੈਕਸ਼ਨ ਕੱਟ ਦੇਣਾ, ਫਿਰ ਚੱਕਰ ਇੱਕ ਥੋੜ੍ਹੀ ਹੋ ਰਿਹਾ ਵੀਰ। ਇਸ ਕਰਕੇ ਯੋ ਜਿਹੜੀ ਲਾਈਟ ਆ ਵੀ ਸਾਰਿਆਂ ਨੂੰ ਕਾ ਟਾਈਮ ਗੈਲ ਮਿਲੇਗੀ, ਕਿਸੇ ਨੂੰ ਡਰਨੇ ਕੀ ਲੋੜ ਨਹੀਂ, ਘਬਰਾਣੇ ਕੀ ਲੋੜ ਨਹੀਂ। ਆ ਸਾਰਾ ਕੰਮ ਕਾਰ ਕਾਇਮ ਜਿਵੇਂ ਸੂਤ ਕਰਕਾ ਫੇਰ ਆ ਵੀ ਤੁਹਾਨੂੰ ਇਹ ਜਿਹੜੀ ਅੱਗੇ ਗੱਲਬਾਤ ਇਹ ਦੱਸ ਦੇਂਗੇ। ਔਰ ਚਲੋ ਦੇਖੋ ਫਿਰ ਇਹ ਅੱਗੇ ਕਿਆ ਬਣੇਗਾ, ਪਰ ਇਹ ਬਾਤ ਪੱਕੀ ਵੀਰ ਕਿਤੇ ਨਾ ਕਿਤੇ ਮਤਲਬ ਇਹ ਪੰਜਾਬ ਕੇ ਵਿੱਚ ਮਾ ਯੋ ਲਾਈਟ ਵਾਲਾ ਕੰਮ ਤੋਂ ਜਿਹੜਾ ਵੋਟਾਂ ਕਰਕੇ ਐਤਕੀ ਮੈਨੂੰ ਲੱਗ ਰਿਹਾ ਵੀ ਸੁਖਾਲਾ ਹੋ ਜਾਏਗਾ। ਚਲੋ ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਹੀ ਇਹ ਅੱਜ ਦੀਆਂ ਬੜੀਆਂ ਖਬਰਾਂ, ਹੋਰ ਖਬਰਾਂ ਇਸ ਤੇ ਥਾਰੇ ਚਲੇਗੀਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।